ਜਿਸ ਤਰੀਕੇ ਨਾਲ Shiromani Akali Dal ਨੇ ਆਪਣੀ ਮੈਂਬਰਸ਼ਿਪ ਮੁਹਿੰਮ ਕੱਲ੍ਹ ਤੋਂ ਸ਼ੁਰੂ ਕੀਤੀ ਆ ਔਰ ਮੁਹਿੰਮ ਚੱਲ ਰਹੀ ਆ, ਉੱਥੋਂ ਇੱਕ ਗੱਲ ਬਿਲਕੁਲ ਕਲੀਅਰ ਆ ਕਿ ਇਹ ਬੜੇ ਕਲੀਅਰ ਮਿੱਥੇ ਹੋਏ ਸੋਚੇ ਸਮਝੇ ਰਾਹ ਤੇ ਪਾਰਟੀ ਜਿਹੜੀ ਆ ਉਹ ਚੱਲ ਰਹੀ ਆ। ਜਿਹੜੀ 7 ਮੈਂਬਰੀ ਕਮੇਟੀ ਆ ਉਹਨਾਂ ਨੂੰ ਉਹਨਾਂ ਨੇ ਨਕਾਰਿਆ ਵੀ ਨਹੀਂ, ਲੇਕਿਨ ਉਹਦੀ ਦੇਖ ਰੇਖ ਦੇ ਵਿੱਚ ਮੈਂਬਰਸ਼ਿਪ ਮੁਹਿੰਮ ਨਹੀਂ ਚੱਲ ਰਹੀ। ਔਰ ਇਹ ਅਕਾਲੀ ਦਲ ਨੇ ਬੜਾ ਕਲੀਅਰ ਐਕਸਪਲੇਨ ਕੀਤਾ ਵਾ ਕਿ ਇਹ ਇਸ ਕਰਕੇ ਕਿਉਂਕਿ ਉਹਦੇ ਵਿੱਚ ਕਾਨੂੰਨੀ ਅੜਚਨ ਆ। ਜੇ ਪਾਰਟੀ ਇਸ ਆਪਣੀ ਮੈਂਬਰਸ਼ਿਪ ਮੁਹਿੰਮ 7 ਮੈਂਬਰੀ ਕਮੇਟੀ ਦੀ ਦੇਖ ਰੇਖ ਕਰਦੀ ਆ ਤੇ ਪਾਰਟੀ ਦੀ ਜਿਹੜੀ ਮਾਨਤਾ ਵਾ ਉਹਨੂੰ ਖਤਰਾ ਹੋ ਸਕਦਾ ਵਾ। ਇਹਦੇ ਵਿੱਚ ਕਿੰਨੀ ਸੱਚਾਈ ਹੈ ਕਿੰਨੀ ਨਹੀਂ, ਮੈਂ ਉਹਦੇ ਵਿੱਚ ਨਹੀਂ ਪੈ ਰਿਹਾ, ਪਰ ਇਹ ਸੋਚ ਦੇ ਨਾਲ ਅਕਾਲੀ ਦਲ ਜਿਹੜਾ ਵਾ ਬੜਾ ਕਲੀਅਰਲੀ ਅੱਗੇ ਚੱਲ ਰਿਹਾ ਵਾ ਔਰ ਆਬਵੀਅਸਲੀ ਇਸ ਗੱਲ ਕਰਕੇ ਨਾਰਾਜ਼ ਧੜਾ ਜਿਹੜਾ ਵਾ ਉਹ ਬਹੁਤ ਖਫਾ ਵਾ। ਅਕਾਲੀ ਦਲ ਨੂੰ ਇਹ ਵੀ ਲੱਗਦਾ ਵਾ ਕਿ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੇ ਆਪਣੀ ਸਜ਼ਾ ਜਿਹੜੀ ਆ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਦਿੱਤੀ ਸੀ ਉਹ ਨਿਭਾਈ ਆ, ਉਹਦੇ ਕਰਕੇ ਵੀ ਲੋਕਾਂ ਨੂੰ ਲੱਗਦਾ ਵਾ ਲੋਕੀ ਉਹਨਾਂ ਨੂੰ ਦੁਬਾਰਾ ਤੋਂ ਸਵੀਕਾਰ ਕਰਨਗੇ। ਔਰ ਉਸ ਵੇਲੇ ਉਹਨਾਂ ਤੇ ਇੱਕ ਬਹੁਤ ਮੰਦਭਾਗਾ ਹਮਲਾ ਵੀ ਹੋ ਗਿਆ। ਉਹਨਾਂ ਨੂੰ ਇਹ ਵੀ ਲੱਗਦਾ ਵਾ ਕਿ ਉਹਦੇ ਕਰਕੇ ਵੀ ਲੋਕਾਂ ਨੂੰ ਲੱਗੂਗਾ ਕਿ ਇੱਕ ਗੁਰੂ ਦਾ ਸਿੱਖ ਸਜ਼ਾ ਨਿਭਾ ਰਿਹਾ ਸੀ ਜੋ ਗੁਰੂ ਨੇ ਲਾਈ ਸੀ ਔਰ ਉਹਦੇ ਤੇ ਹਮਲੇ ਹੋਣ ਕਰਕੇ ਲੋਕੀ ਜਿਹੜੇ ਨੇ ਉਹਨਾਂ ਦੀ ਸਵੀਕਾਰਤਾ ਉਸ ਲੀਡਰ ਪ੍ਰਤੀ ਵਧੂਗੀ, ਇੱਕ ਤਰੀਕੇ ਨਾਲ ਹਮਦਰਦੀ ਹੋਵੇਗੀ। ਮੈਂ ਨਹੀਂ ਆਂਹਦਾ ਵੀ ਜਾਣ ਕੇ ਉਹਨਾਂ ਨੇ ਹਮਦਰਦੀ ਲੈਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਹਮਦਰਦੀ ਲਾਜ਼ਮੀ ਹੈ ਕਿ ਹਮਦਰਦੀ ਜ਼ਰੂਰ ਹੋਵੇਗੀ। ਲੇਕਿਨ ਅਕਾਲੀ ਦਲ ਨੂੰ ਨਾਲ ਇਹ ਵੀ ਲੱਗਦਾ ਵਾ ਕਿ ਜਿਹੜੇ ਬਾਕੀ ਧੜੇ ਨੇ, ਭਾਵੇਂ ਉਹ ਸਿਮਰਨਜੀਤ ਮਾਨ ਦਾ ਧੜਾ ਵਾ ਜਾਂ ਇੱਕ ਨਵੀਂ ਪਾਰਟੀ ਜਿਹੜੀ ਆ ਉਹ ਬਣਨ ਜਾ ਰਹੀ ਆ, ਉਹਨਾਂ ਕੋਲ ਕਿਉਂਕਿ ਜਥੇਬੰਦਕ ਢਾਂਚਾ ਨਹੀਂ, ਸੋ ਇਸ ਕਰਕੇ ਲੋਕਾਂ ਦੀ ਝੁਕਾਅ ਜਿਹੜਾ ਵਾ ਉਹ Shiromani Akali Dal ਵੱਲ ਹੀ ਹੋਵੇਗਾ। ਇਹ Shiromani Akali Dal ਦੀ ਅਕਾਲੀ ਦਲ ਨੂੰ ਲੱਗਦਾ ਵਾ ਕਿ ਇਸ ਕਰਕੇ ਅਸੀਂ ਹੋਰ ਤਾਕਤਵਰ ਹੋਣ ਜਾ ਰਹੇ ਹਾਂ। ਸੋ ਜਿਸ ਤਰ੍ਹਾਂ ਮੁਹਿੰਮ ਚੱਲ ਰਹੀ ਆ ਇਹ ਬਹੁਤ ਵਧੀਆ ਵਾ। ਲੇਕਿਨ ਜਿਵੇਂ ਸਾਡੇ ਕੁਝ ਕਾਲਰਸ ਨੇ ਕਿਹਾ ਕਿ ਇੱਕ ਜਿਹੜਾ ਪਰਸੈਪਸ਼ਨ ਬਣ ਰਿਹਾ ਵਾ ਕਿ ਅਕਾਲ ਤਖਤ ਦੀ ਗੱਲ ਜਿਹੜੀ ਆ ਇਨ ਬਿਨ ਲਾਗੂ ਨਹੀਂ ਕੀਤੀ ਗਈ, ਆਦੇਸ਼ ਨਹੀਂ ਮੰਨੇ ਗਏ, ਮੇਰਾ ਖਿਆਲ ਆ ਉਹਦੇ ਕਰਕੇ ਪਾਰਟੀ ਨੂੰ ਜਿਹੋ ਜਿਹਾ ਹੁੰਗਾਰਾ ਮਿਲਣਾ ਚਾਹੀਦਾ ਸੀ ਜਾਂ ਜਿਸ ਤਰ੍ਹਾਂ ਪਾਰਟੀ ਤਾਕਤਵਰ ਹੋ ਸਕਦੀ ਸੀ ਉਹਦੇ ਵਿੱਚ ਜ਼ਰੂਰ ਕਮੀਆਂ ਪੇਸ਼ੀਆਂ ਰਹਿਣਗੀਆਂ। ਔਰ ਇਹਦੇ ਨਾਲ ਮੇਰਾ ਖਿਆਲ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਔਰ ਬਾਕੀ ਸਿੰਘ ਸਾਹਿਬਾਨ ਨੇ ਉਹਨਾਂ ਦੀ ਪੋਜੀਸ਼ਨ ਵੀ ਕਮਜ਼ੋਰ ਹੋਈ ਆ। ਔਰ ਮੈਂ ਹੈਰਾਨ ਨਹੀਂ ਹੋਵਾਂਗਾ ਜੇ ਅਗਲੇ ਦਿਨਾਂ ਦੇ ਵਿੱਚ ਇਹਨਾਂ ਵਿੱਚੋਂ ਜੇ ਸਾਰੇ ਨਹੀਂ ਤਾਂ ਕੁਝ ਜਥੇਦਾਰ ਸਾਹਿਬਾਨ ਜਿਹੜੇ ਨੇ ਉਹ ਆਪਣੇ ਅਹੁਦਿਆਂ ਤੋਂ ਸ਼ਾਇਦ ਅਸਤੀਫਾ ਵੀ ਦੇ ਸਕਦੇ ਨੇ। ਜੇ ਇਹੋ ਜਿਹੀ ਗੱਲ ਹੁੰਦੀ ਆ ਤੇ ਫਿਰ ਅਕਾਲੀ ਦਲ ਬਾਦਲ, ਅਕਾਲੀ ਦਲ, Shiromani Akali Dal ਦੀ ਪੋਜੀਸ਼ਨ ਕੀ ਹੋਵੇਗੀ? ਉਹਦੇ ਨਾਲ ਫਿਰ ਹੋਰ ਅਕਾਲੀ ਦਲ ਜਿਹੜਾ ਵਾ ਉਹ ਮਜ਼ਬੂਤ ਨਜ਼ਰ ਆਊਗਾ ਜਾਂ ਕਮਜ਼ੋਰ ਨਜ਼ਰ ਆਊਗਾ, ਇਹ ਮੇਰੇ ਖਿਆਲ ਸਮਾਂ ਹੀ ਦੱਸੇਗਾ। ਪਰ ਇਹ ਸਭ ਦਾ ਜੋ ਕੁਝ ਹੋ ਰਿਹਾ ਵਾ ਇਹਦਾ ਮਤਲਬ ਬੜਾ ਕਲੀਅਰ ਆ ਕਿ ਪਾਰਟੀ ਦੀ ਜਿਹੜੀ ਕਾਡਰ ਦੀ ਵੋਟ ਆ, Shiromani Akali Dal ਦਾ ਬਹੁਤ ਸਟਰੋਂਗ ਕਾਡਰ ਹੁੰਦਾ ਸੀ, ਉਹਦੀ ਕਾਡਰ ਦੀ ਵੋਟ ਜਿਵੇਂ 2017 ਚ, 22 ਚ, 24 ਚ ਵੰਡੀ ਗਈ, ਉਹ ਉਸੇ ਤਰ੍ਹਾਂ ਹੀ ਵੰਡੀ ਰਹੇਗੀ।
ਔਰ ਇਹਦਾ ਫਾਇਦਾ ਜਿਹੜਾ ਵਾ ਉਹ ਦੂਜੀਆਂ ਪਾਰਟੀਆਂ ਨੂੰ, ਆਮ ਆਦਮੀ ਪਾਰਟੀ ਕਦੀ ਅੰਦਾਜ਼ਾ ਲਾ ਸਕਦੇ ਸੀ 92 ਸੀਟਾਂ ਜਿੱਤ ਜਾਣਗੇ? 92 ਸੀਟਾਂ ਜਿੱਤੀ, ਅਕਾਲੀ ਦਲ ਸਿਰਫ 3 ਸੀਟਾਂ ਤੇ ਸੀਮਿਤ ਰਹਿ ਗਿਆ ਉਸ ਵੇਲੇ। ਇਸੇ ਤਰ੍ਹਾਂ ਇਹਦਾ ਫਾਇਦਾ ਕਾਂਗਰਸ ਨੂੰ ਔਰ ਕੁਝ ਹੱਦ ਤੱਕ ਭਾਜਪਾ ਨੂੰ ਵੀ ਹੋਵੇਗਾ। ਸੋ ਮੇਰਾ ਖਿਆਲ ਆ ਇਹ ਸਾਰੇ ਲੀਡਰਾਂ ਨੂੰ ਸੋਚਣਾ ਚਾਹੀਦਾ ਵਾ ਕਿ ਜੋ ਅਸੀਂ ਕਰ ਰਹੇ ਹਾਂ ਕੀ ਸਹੀ ਹੈ, ਇਹਦਾ ਕੋਈ ਹੱਲ ਤਰੀਕਾ ਨਹੀਂ ਲੱਭਿਆ ਜਾ ਸਕਦਾ। ਕਾਨੂੰਨੀ ਰਾਏ ਜੇ ਤੁਸੀਂ ਲਈ ਆ ਕੁਝ ਤੇ ਦੂਜੇ ਬੰਦਿਆਂ ਨੇ ਵੀ ਕਾਨੂੰਨੀ ਰਾਏ ਦਿੱਤੀ ਆ, ਮੇਰੇ ਖਿਆਲ ਕਾਨੂੰਨੀ ਰਾਏ ਜਿਹੜੀ ਆ ਇਹਦੇ ਤੇ ਕੰਸੈਂਸਸ ਬਣਾਇਆ ਜਾਵੇ। ਔਰ ਮੇਰਾ ਹਾਲੀ ਵੀ ਮੰਨਣਾ ਵਾ ਕਿ ਇਹ ਮੈਂਬਰਸ਼ਿਪ ਡਰਾਈਵ ਜਿਹੜੀ ਆ, ਇਹ ਜੇ ਅਕਾਲ ਤਖਤ ਦੀ 7 ਮੈਂਬਰੀ ਕਮੇਟੀ ਜਾਂ ਕੋਈ ਹੋਰ ਕਮੇਟੀ, ਜੇ ਉਹ 7 ਮੈਂਬਰੀ ਕਮੇਟੀ 'ਚ ਕਾਨੂੰਨੀ ਅੜਚਨ ਆ ਉਹਨੂੰ ਪਾਸੇ ਰੱਖ ਦਿਓ, ਇੱਕ ਹੋਰ ਕੋਈ ਮੈਂਬਰਸ਼ਿਪ ਸਾਂਝੀ ਕਮੇਟੀ ਜਿਹਨੂੰ ਸਾਰੇ ਮੰਨਣਗੇ, ਸਾਰਿਆਂ ਨੂੰ ਐਕਸੈਪਟੇਬਲ ਹੋਵੇ ਕਮੇਟੀ, ਉਹਦੀ ਦੇਖ ਰੇਖ ਦੇ ਵਿੱਚ ਮੈਂਬਰਸ਼ਿਪ ਡਰਾਈਵ ਦੁਬਾਰਾ ਚੱਲੇਗੀ ਤੇ ਉਹ ਬਿਹਤਰ ਸਾਬਤ ਹੋਵੇਗੀ।